ਰਾਗ ਵਡਹੰਸ ਮਹੱਲਾ ਪੰਜਵਾ, ਸ਼ੰਤ ਘਰ ਚੌਥਾ।
ਪਾਠ ਨੇੜੇ ਆ ਗਿਆ ਕਿ ਨਹੀਂ ਭਾਈ? ਦੇਖ
ਮਹੱਲਾ ਪੰਜਵਾ, ਸ਼ੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਧਾ ਜੀ RAM ਪਿਆਰਾ RAM।
ਸਤਿਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਜੀ ਤੋਂ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਗੁਰਤਾ ਗੱਦੀ ਪ੍ਰਾਪਤ ਕੀਤੀ ਹੈ, ਉਸ ਵਕਤ ਭਾਈ ਬੁੱਢਾ ਸਾਹਿਬ ਜੀ ਨੇ ਆਪ ਜੀ ਨੂੰ ਪਾਸੇ ਜਾ ਕੇ ਪੁੱਛਿਆ ਕਿ ਮਹਾਰਾਜ ਤੁਹਾਨੂੰ ਗੁਰੂ ਰਾਮਦਾਸ ਸਾਹਿਬ ਨੇ ਕਿਹੜੀ ਬਖਸ਼ਿਸ਼ ਕੀਤੀ ਹੈ? ਤਾਂ ਭਾਈ ਬੁੱਢੇ ਸਾਹਿਬ ਦੇ ਪੁੱਛਣ ਤੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਬਾਣੀ ਸ਼ੰਤ ਉਚਾਰਨ ਕੀਤੇ ਹੈ। ਵਡਹੰਸ ਮਹੱਲਾ ਪੰਜਵਾਂ ਸ਼ੰਤ ਜਸ ਰੂਪ ਚੌਥੇ ਘਰ ਸੁਰਤਾਰ ਚ ਉਚਾਰਦੇ ਹੈ। ਇੱਕ ਹਦਾਇਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਿਤ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਗੁਰ ਮਿਲ ਲੱਧਾ ਜੀ,
ਦੋਹਾਂ ਦਾ ਇੱਕੋ ਜਿਹਾ ਕਰਾ ਦੇ ਸ੍ਰੀਮਾਨ ਜੀ।
ਗੁਰ ਮਿਲ ਲੱਧਾ ਜੀ,
ਗੁਰਮਿਲ ਲੱਧਾ ਜੀ, ਸਤਿਗੁਰਾਂ ਦੇ ਨਾਲ ਮਿਲ ਕਰਕੇ ਫਿਰ ਪਿਆਰੇ ਜੀ ਲੱਭਣਾ ਕੀਤਾ ਹੈ।
RAM ਪਿਆਰਾ RAM।
ਰਾਮ ਜੋ ਪਿਆਰਾ ਰਾਮ, ਹੇ ਭਾਈ ਬੁੱਢਾ ਸਾਹਿਬ ਜੀ, ਉਹ ਪਿਆਰਿਆਂ ਤੋਂ ਪਿਆਰਾ ਪਰਮੇਸ਼ਰ ਸਤਿਗੁਰੂ ਰਾਮਦਾਸ ਜੀ ਨਾਲ ਅਸੀਂ ਪ੍ਰਾਪਤ ਕੀਤਾ ਹੈ ਮਿਲ ਕੇ।
ਇਹੋ ਤਨ ਮਨ ਦਿੱਤੜਾ,
ਤੁਸੀਂ ਕੀ ਮਹਾਰਾਜ ਨੂੰ ਭੇਟਾ ਕੀਤਾ ਸੀ? ਮਹਾਰਾਜ ਕਹਿੰਦੇ ਅਸੀਂ ਇਹ ਤਨ ਆਪਣਾ ਦਿੱਤਾ ਸੀ,
ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM।
ਇਹ ਮਨ ਨੂੰ ਵੀ ਵਾਰ ਦਿੱਤਾ ਸੀ ਮਹਾਰਾਜ ਦੇ ਉੱਪਰੋਂ, ਤੇ ਤਨ ਨੂੰ ਵੀ ਅਸੀਂ ਵਾਰ ਦਿੱਤਾ ਸੀ ਰਾਮ। ਹੇ ਭਾਈ ਸਾਹਿਬ ਜੀ, ਇਸ ਪ੍ਰਕਾਰ ਤਨ ਦਾ ਮਾਨ ਛੱਡ ਕੇ ਇਹ ਤਨ ਨੂੰ ਵਾਰਿਆ ਸੀ। ਮਨ ਦੀ ਆਪਣੀ ਮਨੌਤ ਛੱਡ ਕਰਕੇ ਇਹ ਮਨ ਨੂੰ ਵਾਰਨਾ ਕੀਤਾ ਹੈ। ਤਨ ਮਨ ਨਿਰੰਤਰ ਇੱਕ ਰਸ ਵਾਰ-ਵਾਰ ਪੁਨ੍ਹਾਂ ਕੁਰਬਾਨ ਕਰਤਾ ਆਪਣੇ ਆਪ ਨੂੰ ਅਸੀਂ।
ਤਨ ਮਨ ਦਿੱਤਾ ਭਵ ਜਲ ਜਿੱਤਾ,
ਤਨ ਤੇ ਮਨ ਗੁਰੂ ਸਾਹਿਬ ਨੂੰ ਭੇਟਾ ਕਰ ਦਿੱਤਾ ਹੈ। ਇਸ ਪ੍ਰਕਾਰ ਭਵਜਲ ਜੋ ਸੰਸਾਰ ਸਮੁੰਦਰ ਹੈ, ਇਹ ਤੋਂ ਪਾਰ ਹੋ ਕੇ ਜਿੱਤ ਲਿਆ ਹੈ, ਮੁਕਤ ਹੋ ਗਏ ਹਾਂ।
ਚੂਕੀ ਕਾਣ ਜਮਾਨੀ,
ਜਿਹੜੀ ਜਮਾਂ ਦੀ ਕਾਣ ਕਨੋੜ ਸੀ, ਉਹਨਾਂ ਦੇ ਆਸਾਨ ਬੰਦ ਹੋਣਾ ਸੀ, ਇਹ ਵੀ ਚੱਕੀ ਗਈ। ਹੁਣ ਜ਼ਮਾਨੇ ਦੀ ਵੀ ਕਨੋੜ ਨਹੀਂ ਰਹੀ, ਇਹ ਵੀ ਚੱਕੀ ਗਈ। ਇਸ ਪ੍ਰਕਾਰ ਚੁੱਕੀ ਕਾਣ ਜਮਾਣੀ ਜਿਹੜੀ ਸੰਚਿਤ ਕਰਮਾਂ ਦੀ ਜਮ੍ਹਾਂ ਹੋ ਰਹੀ ਸੀ ਕਾਣ ਕਨੋੜ, ਸੰਚਿਤ ਕਰਮਾਂ ਕਰਕੇ ਦੇਹਾ 'ਚ ਆਉਣਾ ਜਾਣਾ ਪੈਂਦਾ ਸੀ, ਇਹ ਵੀ ਚੱਕੀ ਗਈ ਹੈ।
ਅਸਥਿਰ ਥੀਆ ਅੰਮ੍ਰਿਤ ਪੀਆ।
ਚਿੱਤ ਗੁਰੂ ਸਾਹਿਬ ਜੀ ਦਾ ਜਦੋਂ ਅੰਮ੍ਰਿਤ ਨਾਮ ਪੀਤਾ ਇਹ ਚਿੱਤ ਸਥਿਤ ਹੋ ਗਿਆ। ਹੁਣ
ਰਹਿਆ ਆਵਣ ਜਾਣੀ।
ਜਿਹੜਾ ਜਨਮ ਧਾਰ ਕੇ ਆਉਣਾ ਸੀ, ਸਰੀਰ ਛੱਡ ਕੇ ਜਾਣਾ ਸੀ, ਇਹ ਤੋਂ ਰਹਿਤ ਹੋ ਗਏ ਹਾਂ। ਹੁਣ
ਸੋ ਘਰ ਲੱਧਾ ਸਹਿਜ ਸਮੱਧਾ।
ਉਹ ਘਰ ਸਰੂਪ ਰੂਪੀ ਸੋ ਤਤਪਦ ਦਾ ਲੱਖ ਹਰ ਸਰੂਪ ਘਰ ਸੱਚ ਸਰੂਪ ਲੱਭ ਲਿਆ ਹੈ। ਸਹਿ ਸਮੇਤ ਸਹਿਜੇ ਹੀ ਅਸੀਂ ਸਮੇਤ ਸਮਾ ਗਏ ਹਾਂ, ਉਸ ਵਿੱਚ ਸਹਿਜੇ ਮਨ ਦੀ ਸਮਾਧ ਲੱਗ ਗਈ ਹੈ, ਜੁੜ ਗਏ ਹਾਂ, ਭੇਦ ਹੋ ਗਏ ਹਾਂ।
ਹਰ ਕਾ ਨਾਮ ਆਧਾਰਾ।
ਅਕਾਲ ਪੁਰਖ ਹਰੀ ਦਾ ਨਾਮ ਆਸਰਾ ਲਿਆ ਹੈ।
ਕਹੋ ਨਾਨਕ ਸੁਖ ਮਾਣੇ ਰਲੀਆਂ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਸੁਖ ਸਰੂਪ ਦੀਆਂ ਖੁਸ਼ੀਆਂ ਮਾਣਦੇ ਹਾਂ।
ਗੁਰ ਪੂਰੇ ਕਉ ਨਮਸਕਾਰਾ।
ਪੂਰਨ ਸਤਿਗੁਰੂ ਰਾਮਦਾਸ ਨੂੰ ਸਾਡੀ ਨਮਸਕਾਰ ਬੰਦਨਾ ਹੈ, ਜਿਨ੍ਹਾਂ ਦੀ ਇਹ ਕਿਰਪਾ ਹੋਈ ਹੈ।
ਸੁਣ ਸੱਜਣ ਜੀ ਮੈਂਡੜੇ ਮੀਤਾ ਰਾਮ।
ਭਾਈ ਬੁੱਢਾ ਸਾਹਿਬ ਜੀ ਸਾਡੇ ਸੱਜਣ ਪਿਆਰਿਓ ਸੁਣੋ, ਸਾਡੇ ਮਨ ਦੇ ਮਿੱਤਰ ਜਨੋ ਸੁਣੋ, ਹੇ ਸੱਜਣ ਸੰਤ ਜਨੋ ਸੁਣੋ, ਹੇ ਮੇਰੇ ਮਿੱਤਰ ਸਰਵਣ ਮੰਨਣ ਆਦਿਕਾਂ ਵਾਲੇ ਸੁਣੋ।
ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ।
ਤੁਸੀਂ ਮਹਾਰਾਜ ਕਮਾਈ ਕਿਹੜੀ ਕੀਤੀ ਸੀ? ਸਤਿਗੁਰੂ ਸਾਹਿਬ ਜੀ ਨੇ ਭਾਈ ਸੱਚ ਨਾਮ ਰੂਪੀ ਮੰਤਰ ਸਾਨੂੰ ਇਹ ਸ਼ਬਦ ਉਪਦੇਸ਼ ਦੇਣਾ ਕੀਤਾ ਸੀ, ਰਾਮ ਹੇ ਭਾਈ।
ਸੱਚ ਸ਼ਬਦ ਧਿਆਇਆ ਮੰਗਲ ਗਾਇਆ।
ਸੱਚਾ ਨਾਮ ਸਤਨਾਮ ਵਾਹਿਗੁਰੂ ਸ਼ਬਦ ਨੂੰ ਧਿਆਉਣਾ ਕੀਤਾ ਹੈ, ਮੰਗਲ ਮਹਾਰਾਜ ਦੇ ਜਸ ਨੂੰ ਗਾਉਣਾ ਕੀਤਾ ਹੈ।
ਚੂਕੇ ਮਨਹੁ ਅਦੇਸਾ।
ਜਿਹੜੇ ਮਨ ਦੇ ਸੰਸੇ ਸੀ ਸਾਰੇ ਚੱਕੇ ਗਏ ਇਸ ਪ੍ਰਕਾਰ ਹੇ ਪਿਆਰੇ।
ਸੋ ਪ੍ਰਭ ਪਾਇਆ ਕਤਹਿ ਨਾ ਜਾਇਆ।
ਹੁਣ ਉਹ ਪ੍ਰਭੂ ਜਿਹੜਾ ਤਤ ਦਾ ਲੱਖ ਹਰ ਸਰੂਪ ਹੈ ਉਹ ਪਾ ਲਿਆ ਹੈ, ਐਸਾ ਪਾਇਆ ਉਹ ਕਿਤੇ ਵਿਛੜ ਕੇ ਜਾਂਦਾ ਨਹੀਂ, ਹਰ ਵਕਤ ਅੰਗ ਸੰਗ ਰਹਿੰਦਾ ਹੈ ਤੇ ਕਿਤੇ ਮਨ ਫੇਰ ਦੇਹਾਂ ਦੇ ਵਿੱਚ ਨਹੀਂ ਜਾਵੇਗਾ, ਜੂਨਾਂ 'ਚ ਨਹੀਂ ਭਰਮੇਗਾ।
ਸਦਾ ਸਦਾ ਸੰਗ ਬੈਸਾ।
ਸਦਾ ਸਦਾ ਉਸ ਪਰਮੇਸ਼ਰ ਨੂੰ ਸੰਗੀ ਜਾਣ ਕੇ ਉਹਦੇ 'ਚ ਬੈਸਾ ਸਥਿਤ ਹੋ ਗਏ ਹੈ, ਸਭ ਵਾਸਨਾ ਦਾ ਭਾਵ ਹੋ ਗਿਆ, ਬੈਠ ਗਏ ਹਾਂ।
ਪ੍ਰਭ ਜੀ ਭਾਣਾ ਸੱਚਾ ਮਾਣਾ।
ਇਹ ਪ੍ਰਭੂ ਅਕਾਲ ਪੁਰਖ ਜੀ ਜਦੋਂ ਭਾਣਾ ਮੰਨਿਆ ਭਾਵੇ ਤਾਂ ਸੱਚਾ ਸਾਨੂੰ ਮਾਨ ਸਰੂਪ ਦੀ ਪ੍ਰਾਪਤੀ ਦਾ ਗੁਰ ਦਾ ਗੱਦੀ ਰੂਪ ਪ੍ਰਾਪਤ ਹੋਇਆ ਹੈ।
ਪ੍ਰਭ ਹਰ ਧਨ ਸਹਿਜੇ ਦੀਤਾ।
ਇਹ ਪ੍ਰਭੂ ਸਤਿਗੁਰਾਂ ਨੇ ਸਹਿਜੇ ਸੁਤੇ ਸਿੱਧੀ ਹਰੀ ਦਾ ਨਾਮ ਧਨ ਸਾਨੂੰ ਦੇ ਦਿੱਤਾ ਹੈ।
ਕਹੋ ਨਾਨਕ ਤਿਸ ਜਨ ਬਲਿਹਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਐਸੇ ਸਤਿਗੁਰੂ ਮਹਾਰਾਜ ਸਾਹਿਬ ਤੋਂ ਜਨਾਂ ਪਿਆਰਿਆਂ ਤੋਂ ਬਲਿਹਾਰ ਜਾਈਏ।
ਤੇਰਾ ਦਾਨ ਸਭਨੀ ਹੈ ਲੀਤਾ।
ਇਹ ਸਤਿਗੁਰੂ ਤੇਰਾ ਦਿੱਤਾ ਹੋਇਆ ਦਾਨ ਨਾਮ ਸਾਰਿਆਂ ਨੂੰ ਲੈਣਾ ਕੀਤਾ ਹੈ।
ਤਉ ਭਾਣਾ ਤਾਂ ਤ੍ਰਿਪਤ ਅਘਾਏ RAM।
ਹੇ ਮਹਾਰਾਜ, ਜਦੋਂ ਆਪ ਨੂੰ ਭਾਵੇ ਤਾਂ ਆਤਮ ਤ੍ਰਿਪਤੀ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ, ਸਵਰਗ ਆਦਿਕਾਂ ਦੇ ਬ੍ਰਹਮ ਲੋਕਾਂ ਦੇ ਪਦਾਰਥਾਂ ਵੱਲੋਂ ਵੀ ਅਘਾ ਕੇ ਰੱਜ ਗਏ ਹਾਂ, ਆਤਮ ਤ੍ਰਿਪਤੀ ਕਰਕੇ ਤ੍ਰਿਪਤ ਹੋ ਗਿਆ। ਹੇ ਪਿਆਰੇ,
ਮਨ ਥੀਆ ਠੰਡਾ।
ਸਭ ਤ੍ਰਿਸ਼ਨ ਬੁਝਾਏ RAM।
ਮਨ ਠੰਡਾ ਸ਼ਾਂਤ ਹੋ ਗਿਆ, ਸਾਰੀਆਂ ਵਾਸ਼ਨਾ ਸਾਰੀਆਂ ਤ੍ਰਿਸ਼ਨਾ ਮਹਾਰਾਜ ਨਾਮ ਜਲ ਪਾ ਕੇ ਬੁਝਾ ਦਿੱਤੀਆਂ। ਰਾਮ ਹੇ ਭਾਈ ਪ੍ਰਭ ਕੇ ਸੰਗ ਤ੍ਰਿਸ਼ਨਾ ਬੁਝੈ।
ਮਨ ਥੀਆ ਠੰਡਾ ਚੂਕੀ ਡੰਝਾ,
ਮਨ ਸਾਧ ਸੰਗਤ ਜੀ ਠੰਡਾ ਸ਼ਾਂਤ ਹੋ ਗਿਆ ਹੈ। ਚੂਕੀ ਡੰਜਾ ਜਿਹੜੀ ਵਿਛੋੜੇ ਡੰਜ ਸਾੜ ਸੀ ਉਹ ਚੱਕੀ ਗਈ, ਈਰਖਾ ਦੀ ਸਾੜ ਚੱਕੀ ਗਈ ਅਤੇ ਡੰਜ ਜੋ ਜਿਸੇ ਪ੍ਰਕਾਰ ਤ੍ਰਿਸ਼ਨਾ ਦੀ ਸਾੜ ਸੀ ਉਹ ਵੀ ਅੰਦਰੋਂ ਚੱਕੀ ਗਈ
ਪਾਇਆ ਬਹੁਤ ਖਜ਼ਾਨਾ।
ਅਤੇ ਬਹੁਤ ਸਾਰਾ ਖਜ਼ਾਨਾ ਗੁਣਾਂ ਦਾ ਪਾ ਲਿਆ ਹੈ। ਵਿਰਾਗ ਵੇ ਖੜ ਸੰਪਤੀ ਮੋਖ ਇੱਛਾ ਆਦਿਕ ਜਿੰਨੇ ਗੁਣ ਹੈ, ਭਗਤੀ ਆਦਿ ਗੁਣ, ਗਿਆਨ ਆਦਿ ਗੁਣ, ਬੜਾ ਭਾਰੀ ਖਜ਼ਾਨਾ ਬ੍ਰਹਮ ਗਿਆਨ ਦਾ ਪਾ ਲਿਆ ਹੈ।
ਸਿੱਖ ਸੇਵਕ ਸਭ ਭੁੰਚਣ ਲੱਗੇ,
ਐਡੀ ਬਖਸ਼ਿਸ਼ ਕਰਤੀ ਮਹਾਰਾਜ, ਸਾਰੀਆਂ ਤਾਕਤਾਂ ਸਾਡੇ ਅੱਗੇ ਖੜੀਆਂ ਕਰ ਦਿੱਤੀਆਂ। ਸਿੱਖ ਵੀ, ਸੇਵਕ ਵੀ, ਸਿੱਖਿਆ ਲੈਣ ਵਾਲੇ ਸਿੱਖ, ਸੇਵਕ, ਸੇਵਾ ਭਾਵ ਵਾਲੇ ਸੇਵਕ ਸਭ ਇਸ ਆਨੰਦ ਨੂੰ ਭੋਗਣ ਲੱਗ ਗਏ।
ਹਉ ਸਤਿਗੁਰ ਕੈ ਕੁਰਬਾਨਾ।
ਇਹ ਸਤਿਗੁਰਾਂ ਨੇ ਸਾਨੂੰ ਦਾਤ ਦਿੱਤੀ ਹੈ। ਅਸੀਂ ਸਤਿਗੁਰੂ ਰਾਮਦਾਸ ਸਾਹਿਬ ਤੋਂ, ਗੁਰੂ ਅਮਰਦਾਸ ਸਾਹਿਬ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ।
ਨਿਰਭਉ ਭਏ ਖਸਮ ਰੰਗ ਰਾਤੇ,
ਵਾਹਿਗੁਰੂ ਦੇ ਪ੍ਰੇਮ 'ਚ ਰੰਗ 'ਚ ਰੱਤੇ ਹੋਏ ਅਸੀਂ ਨਿਰਭਉ ਕਾਲ ਦੇ ਭੈ ਤੋਂ ਰਹਿਤ ਹੋ ਗਏ ਹਾਂ।
ਜਮ ਕੀ ਤਰਾਸ ਬੁਝਾਏ।
ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰੱਤੇ ਹੋਏ ਨੂੰ ਜਮਾਂ ਦਾ ਜਿਹੜਾ ਡਰ ਸੀ ਇਹ ਵੀ ਬੁਝਾਤਾ, ਜਮਾਂ ਦੀ ਡਰੀ ਨਹੀਂ ਰਹੀ ਕਿਸੇ ਪ੍ਰਕਾਰ ਦੀ।
ਨਾਨਕ ਦਾਸ ਸਦਾ ਸੰਗ ਸੇਵਕ,
ਸਤਿਗੁਰੂ ਸਾਹਿਬ ਜੀ ਕਹਿੰਦੇ ਆਪ ਕੇ ਦਾਸ ਹਾਂ, ਸਦਾ ਸਦਾ ਸੇਵਕਾਂ ਦੇ ਆਪ ਸੰਗੀ ਹੋ ਸੱਚੇ ਪਾਤਸ਼ਾਹ।
ਤੇਰੀ ਭਗਤ ਕਰੋ ਲਿਵ ਲਾਏ।
ਤੇਰੀ ਭਗਤੀ ਮਹਾਰਾਜ ਬਿਰਤੀ ਨੂੰ ਜੋੜ ਕਰਕੇ ਹਰ ਵਕਤ ਕਰਦੇ ਰਹਿੰਦੇ ਹਾਂ।
ਪੂਰੀ ਆਸਾ ਜੀ ਮਨਸਾ ਮੇਰੇ RAM,
ਇਹ ਵਿਆਹ ਵੇਲੇ ਗਾਉਂਦੇ ਹੁੰਦੇ ਆ, ਪਰ ਇੱਥੇ ਵੇਖ ਲਓ ਕਿਸ ਪ੍ਰਕਾਰ ਨੂੰ ਲੈ ਕੇ ਕਹਿ ਰਹੇ ਹਨ ਸਤਿਗੁਰੂ ਜੀ।
ਪੂਰੀ ਆਸਾ ਜੀ ਮਨਸਾ ਮੇਰੇ RAM।
ਹੇ ਸੱਚੇ ਪਾਤਸ਼ਾਹ, ਸਾਡੀ ਆਸ਼ਾ ਵੀ ਪੂਰੀ ਹੋ ਗਈ ਆਪ ਦੀ ਪ੍ਰਾਪਤੀ ਦੀ। ਮਨਸਾ ਬੁੱਧੀ ਦੇ ਅੰਦਰ ਹੇ ਮੇਰੇ ਰਾਮ ਜੋ ਇੱਛਾ ਸੀ, ਵਾਸ਼ਨਾ ਵੀ ਸਾਰੀਆਂ ਮੁੱਕ ਗਈਆਂ, ਮਿਟ ਗਈਆਂ। ਜਿਹੜੀ ਆਸ ਚਿਰਕਾਲ ਦੀ ਲੱਗੀ ਸੀ ਆਪ ਦੇ ਦਰਸ਼ਨਾਂ ਦੀ, ਉਹ ਵੀ ਪੂਰੀ ਹੋ ਗਈ। ਮਨਸਾ ਮੇਰੇ ਰਾਮ, ਮੇਰੀ ਬੁੱਧੀ ਦੇ ਅੰਦਰ ਜੋ ਆਪ ਦਰਸ਼ਨ ਦੀ ਆਸ ਲੱਗੀ ਸੀ ਉਹ ਪੂਰਨ ਹੋ ਗਈ ਹੈ ਮੇਰੇ ਰਾਮ।
ਮੋਹਿ ਨਿਰਗੁਣ ਜੀਉ,
ਮਨਸਾ ਨੂੰ ਸਿੱਖਿਆ ਦੇ ਕੇ ਮੇਰੇ ਰਾਮ ਸਾਡੀ ਆਸ਼ਾ ਪੂਰੀ ਕਰ ਦਿੱਤੀ ਆਪ ਨੇ।
ਮੋਹਿ ਨਿਰਗੁਣ ਜੀਉ, ਸਭ ਗੁਣ ਤੇਰੇ RAM।
ਹੇ ਮਹਾਰਾਜ, ਮੈਂ ਤਾਂ ਨਿਰਗੁਣ ਆ ਰਹਾ, ਕੋਈ ਸਤ ਸੰਤੋਖ ਆਦਿ ਗੁਣ ਨਹੀਂ, ਜਿੰਨੇ ਗੁਣ ਗਿਆਨ ਆਦਿ ਕਾ ਸਭ ਆਪ ਦੇ ਬਖਸ਼ੇ ਹੋਏ ਆ। ਹੇ ਰਾਮ,
ਸਭ ਗੁਣ ਤੇਰੇ ਠਾਕੁਰ ਮੇਰੇ,
ਹੇ ਮੇਰੇ ਠਾਕੁਰ ਸਵਾਮੀ ਜੀ, ਸਾਰੇ ਗੁਣ ਆਪ ਦੇ ਬਖਸ਼ੇ ਹੋਏ ਹਨ।
ਕਿਤ ਮੁਖ ਤੁਧ ਸਾਲਾਹੀ।
ਇੱਕੋ ਮੂੰਹ ਹੈ ਸਾਡਾ, ਕਿਹੜੇ ਮੂੰਹ ਨਾਲ ਆਪਦੀ ਸਿਫਤ ਕਰੀਏ? ਸੇਖ ਨਾ ਆਜ਼ਾਰਕ ਵੀ ਆਪਦੇ ਗੁਣਾਂ ਦਾ ਨਾਮ ਦਾ ਅੰਤ ਨਹੀਂ ਪਾ ਸਕਦੇ।
ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ।
ਹੇ ਮਹਾਰਾਜ, ਸਾਡੇ 'ਚ ਗੁਣ ਤਾਂ ਕੋਈ ਨਹੀਂ ਸੀ, ਸਾਡੇ ਔਗਣਾਂ ਦੀ ਕੋਈ ਆਪ ਨੇ ਵਿਚਾਰ ਨਾ ਕੀਤੀ।
ਬਖਸ਼ ਲਿਆ ਖਿਨ ਮਾਹੀ।
ਇੱਕ ਛਿਨ ਵਿੱਚ ਹੀ ਆਪਦੇ ਸੇਵਕ ਜਾਣ ਕੇ ਸਾਨੂੰ ਬਖਸ਼ ਲਿਆ ਹੈ।
ਨੌ ਨਿਧ ਪਾਈ ਵਜੀ ਵਾਧਾਈ।
ਨਵੇਂ ਨਿਧੀਆਂ ਰੂਪ ਭਗਤੀ ਪਾ ਲਈ ਹੈ, ਵਧਾਈਆਂ ਖੁਸ਼ੀਆਂ ਵੱਜ ਗਈਆਂ ਹਨ।
ਵਾਜੇ ਅਨਹਦ ਤੂਰੇ।
ਅਨਹਦ ਇੱਕ ਰਸ ਸਤਿਨਾਮ ਵਾਹਿਗੁਰੂ ਦੇ ਬਾਜੇ ਤੂਰ ਸੰਗਿਆ ਵਾਲੇ ਸੀਗਰੀ ਵੱਜੇ ਆਏ ਹਨ, ਪ੍ਰਗਟ ਹੋ ਗਏ।
ਕਹੋ ਨਾਨਕ ਮੈਂ
ਵਾਜੇ ਪ੍ਰਗਟ ਹੋ ਗਏ, ਅਨਹਦ ਇੱਕ ਰਸ ਤੂਰ ਸੀਗਰੀ ਹੈ ਪਰਮੇਸ਼ਰ।
ਕਹੋ ਨਾਨਕ ਮੈਂ ਵਰ ਘਰ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮਹਾਰਾਜ, ਮੈਂ ਵਰ ਪਤੀ ਘਰ ਦੇ ਵਿੱਚੋਂ ਹੀ ਪਾ ਲਿਆ, ਵਰ ਪਤੀ ਪਰਮੇਸ਼ਰ ਘਰ ਸਾਧ ਸੰਗਤ ਦੇ ਵਿੱਚੋਂ ਪ੍ਰਾਪਤ ਕਰ ਲਿਆ ਹੈ।
ਮੇਰੇ ਲਾਥੇ ਜੀ ਸਗਲ ਵਿਸੂਰੇ।
ਮੇਰੇ ਜਿਹੜੇ ਝੋਰੇ ਸਨ, ਵਿਸ਼ੇਸ਼ ਕਰਕੇ ਸੂਲ ਦੁੱਖ ਸਨ, ਸਾਰੇ ਅਗਿਆਨ ਜਨ ਸਭ ਲਹਿ ਗਏ ਹੇ ਪਿਆਰੇ ਜੀ।
ਸ਼ਲੋਕ ਕਿਆ ਸੁ
ਹੋ ਗਿਆ ਭਾਈ, ਨੇੜੇ ਆ ਗਿਆ ਕਿ ਨਹੀਂ?
ਪਾਈ ਵਜੀ ਵਾਧਾਈ ਵਾਜੇ ਤੂਰੇ।
ਵਜੀ ਵਧਾਈ ਵਾਜੇ ਅਨਹਦ ਤੂਰੇ, ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ।
ਕਹੋ ਨਾਨਕ ਮੈਂ ਵਰ ਘਰ ਪਾਇਆ। ਮੇਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।